ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਾਈਆਂ ਦਾ ਧੰਨਵਾਦ ਕਰਦੀ ਹਾਂ ਜੀ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰੱਖੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹੋਈਆਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਬਣੇ ਰਿਹਾ ਕਰੋ, ਸਾਰੀ ਸੁਣਿਆ ਕਰੋ। ਪਸੰਦ ਆਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅੱਗੇ ਤੁਹਾਡੀ ਆਪਣੀ, ਤੁਹਾਡਾ ਹੱਕ ਹੈ ਇਹ ਲਾਈਕ ਜਾਂ ਡਿਸਲਾਈਕ ਕਰਨ ਦਾ, ਉਹ ਤੁਸੀਂ ਕਰ ਦਿਆ ਕਰੋ, ਭਾਵੇਂ ਡਿਸਲਾਈਕ ਕਰੋ, ਮੈਨੂੰ ਉਹ ਵੀ ਪਤਾ ਲੱਗੇ ਵੀ ਨਹੀਂ ਚੰਗਾ ਲੱਗਿਆ ਤੁਹਾਨੂੰ ਕੁਛ। ਸੋ ਨਹੀਂ ਫਿਰ ਲਾਈਕ ਤਾਂ ਜ਼ਰੂਰ ਹੀ ਕਰਿਆ ਕਰੋ, ਡਿਸਲਾਈਕ ਵੀ ਕਰ ਸਕਦੇ ਹੋ। ਅੱਜ ਮੈਂ ਜਿਹੜੀ ਤੁਹਾਨੂੰ ਸੁਣਾਉਣ ਲੱਗੀ ਆ ਨਾ ਬਾਤ, ਇਹ ਬਾਤ ਨਹੀਂ ਹੈਗੀ, ਇਹ ਇੱਕ ਘਟਨਾ ਸੱਚੀ ਹੈ, ਸਾਡੇ ਅੱਖੀਂ ਦੇਖਦਿਆਂ ਦੀ ਸੱਚਾਈ ਹੈ ਇਹ। ਕਈ ਵਾਰੀ ਨਾ ਬੱਚੇ ਮੋਹ ਹੁੰਦਾ ਹੈ ਜ਼ਮੀਨ ਜਾਇਦਾਦ ਦਾ, ਪੈਸੇ ਦੇ ਲਾਲਚ ਦੇ। ਅੱਜ ਕੱਲ੍ਹ ਦੀ ਦੁਨੀਆ ਹੈ ਲਾਲਚੀ, ਵੈਸੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੋਣਾ, ਭੈਣ ਭਾਈ ਸਭ ਮਤਲਬ ਦੇ ਹੋਏ ਹੋਏ ਨੇ। ਅਸੀਂ ਤਾਂ ਇੰਨੀ ਉਮਰ ਹੰਢਾ ਲਈ, ਅਸੀਂ ਤਾਂ ਆਹੀ ਕੁਛ ਦੇਖੀ ਜਾਂਦੇ ਹਾਂ ਵੀ ਲੋਕ ਮਤਲਬੀ ਨੇ। ਕਿਸੇ ਦੇ ਲਿਫਾਫਾ ਬਣਿਆ ਹੋਇਆ, ਕਿਸੇ ਦੇ ਨਹੀਂ ਬਣਿਆ ਹੋਇਆ, ਉਹ ਛੇਤੀ ਖੁੱਲ੍ਹ ਜਾਂਦਾ। ਜਿਨ੍ਹਾਂ ਦੇ ਲਿਫਾਫੇ ਬਣੇ ਹੋਏ ਨੇ, ਆਪਾਂ ਨੂੰ ਲੱਗਦਾ ਵੀ ਇਹ ਇੱਕ ਨੇ ਅੰਦਰੋਂ, ਉਹ ਅੰਦਰੋਂ ਉਹ ਵੀ ਇੱਕ ਨਹੀਂ ਹੁੰਦੇ। ਭਾਂਡਾ ਉਹਨਾਂ ਦਾ ਵੀ ਫੁੱਟ ਜਾਂਦਾ ਕਦੇ ਕਦੇ, ਉਹ ਲੇਟ ਫੁੱਟ ਜਾਂਦਾ। ਇਹ ਘਟਨਾ ਨਾ ਭਾਈ ਸਾਲ ਤਾਂ ਖਾਸ ਹੀ ਹੋ ਗਏ ਗੱਲਾਂ ਨੂੰ, ਬਾਰਾਂ ਚੌਦਾਂ ਹੋ ਗਏ ਹੋਣਗੇ, ਸ਼ਾਇਦ ਵੀਹ ਵੀ ਹੋ ਗਏ ਹੋਣ। ਸਾਡੇ ਇੱਕ ਨਾ ਸਾਡਾ ਚਾਚਾ ਹੀ ਲੱਗਦਾ ਸੀ ਉਹ ਘਰਾਂ ਚੋਂ, ਉਹਦੇ ਕੋਲ ਜ਼ਮੀਨ ਸੀ ਕਾਫੀ ਹੋਊਗੀ ਜ਼ਮੀਨ ਉਹਦੇ ਕੋਲ ਕੋਈ ਪੰਤਾਲੀ ਪੰਜਾਹ ਕਿੱਲੇ ਜ਼ਮੀਨ। ਉਹਦੇ ਇੱਕ ਮੁੰਡਾ ਸੀ, ਦੋ ਕੁੜੀਆਂ ਸੀ। ਤਾਂ ਉਹ ਆਪ ਸ਼ਰਾਬ ਪੀਂਦਾ ਸੀ ਬਹੁਤ ਜ਼ਿਆਦਾ। ਪਹਿਲਾਂ ਘੱਟ ਜਿਹੀ ਪੀਂਦਾ ਰਿਹਾ, ਫਿਰ ਜਿਉਂ-ਜਿਉਂ ਜਵਾਕ ਵੀ ਵੱਡੇ ਹੋਈ ਗਏ, ਉਹ ਜ਼ਿਆਦਾ ਜ਼ਿਆਦਾ ਚੜ੍ਹਨ ਲੱਗ ਗਿਆ ਸਗੋਂ। ਜਿਹੜੀ ਉਹਦੇ ਘਰ ਵਾਲੀ ਸੀ ਭਾਈ, ਉਹਦੇ ਮੂੰਹ 'ਚ ਬੋਲ ਨਾ, ਜਮਾਂ ਹੀ ਸਿੱਧੀ ਸਾਦੀ ਵਿਚਾਰੀ, ਬਹੁਤ ਭਲੀ ਮਾਨਸ ਔਰਤ ਉਹ। ਤਾਂ ਉਹਨਾਂ ਨੇ ਕੀ ਕਰਿਆ ਨਾ, ਮੁੰਡਾ ਵਿਆਹ ਲਿਆ ਵੱਡਾ, ਵੱਡਾ ਸੀ ਮੁੰਡਾ ਵਿਆਹ ਤਾ, ਕੁੜੀਆਂ ਵੀ ਵਿਆਹਤੀਆਂ, ਚੰਗੇ ਤਕੜੇ ਘਰੇ ਮੁੰਡਾ ਵਿਆਹਿਆ, ਕੁੜੀਆਂ ਵਿਆਹ ਲਈਆਂ। ਤਾਂ ਉਹਦਾ ਜਿਹੜਾ ਘਰ ਵਾਲਾ ਸੀ ਉਹ ਚਾਚਾ ਸਾਡਾ, ਉਹਦੀ ਮੌਤ ਹੋ ਗਈ ਭਾਈ। ਕਿਉਂ? ਉਹਦਾ ਲੀਵਰ ਲੂਵਰ ਖਰਾਬ ਹੋ ਗਿਆ ਜ਼ਿਆਦਾ ਦਾਰੂ ਪੀਣ ਕਰਕੇ, ਭਾਈ ਉਹ ਮਰ ਗਿਆ। ਤਾਂ ਹੁਣ ਮੁੰਡੇ ਦੇ ਹੱਥ 'ਚ ਆ ਗਈ ਮੁਖਤਿਆਰੀ। ਤਾਂ ਉਹਨਾਂ ਦੀ ਜਿਹੜੀ ਜਾਇਦਾਦ ਸੀ ਉਹ ਮਾਂ ਦੇ ਅਤੇ ਪੁੱਤ ਦੇ ਨਾਂ ਲੱਗ ਗਈ।
ਅਤੇ ਜਿਵੇਂ ਕੁੜੀਆਂ ਦਾ ਹਿੱਸਾ ਰੱਖਦੇ ਨੇ, ਉਹਨਾਂ ਨੇ ਕਹਿ ਸੁਣ ਕੇ ਉਹ ਮਾਂ ਦੇ ਨਾਂ ਹੀ ਕਰਵਾ ਲਈ ਜ਼ਮੀਨ, ਵੀ ਕਿਉਂ ਕੁੜੀਆਂ ਤਾਂ ਵਿਆਹੀਆਂ ਹੋਈਆਂ ਹੀ ਸੀ, ਹੁਣ ਵਿਆਹ ਤਾਂ ਦਿੱਤੀਆਂ ਸੀ। ਕੁੜੀਆਂ ਨੇ ਹਿੱਸਾ ਲਿਆ ਨਾ, ਮਾਂ ਨੂੰ ਤਾਂ ਜ਼ਰੂਰੀ ਸੀ ਰੱਖਣਾ। ਫਿਰ ਭਾਈ ਉਹਨੇ ਕੀ ਕਰਿਆ, ਜਿਹੜੀ ਉਹਦੀ ਮਾਂ ਸੀ ਨਾ, ਉਹਨੇ ਮਸਾਂ ਅੱਠ ਜਾਂ ਦਸ ਕਿੱਲੇ ਆਪਦੇ ਕੋਲ ਰੱਖੀ ਜ਼ਮੀਨ, ਵੀ ਬਹੁਤ ਆ ਮੇਰੇ ਕੋਲ ਇੰਨੀ ਕੁ, ਬਾਕੀ ਆਪਦੇ ਪੁੱਤ ਨੂੰ ਦਿੱਤੀ। ਵਾਹੁੰਦਾ ਤਾਂ ਉਹਨੂੰ ਵੀ ਪੁੱਤ ਹੀ ਸੀ ਸਾਰੀ ਨੂੰ। ਤਾਂ ਉਹਨਾਂ ਨੇ ਉਹ ਮੁੰਡੇ ਦੇ ਔਲਾਦ ਨਾ ਹੋਈ, ਕੋਈ ਬੱਚਾ ਨਾ ਹੋਇਆ। ਉਹ ਉਹ ਘਰ ਵਾਲੀ ਦੇ ਤਾਂ ਹੁਣ ਤੱਕ ਹੀ ਨਹੀਂ ਹੋਇਆ ਉਹਦੀ ਤੇ ਬੱਚਾ ਕੋਈ। ਫੇਰ ਕੁੜੀਆਂ ਵਾਗੀਆਂ ਸਹੁਰੇ। ਪਹਿਲਾਂ ਪਿੰਡ ਦੇ ਵਿੱਚ ਘਰ ਸੀ, ਫੇਰ ਭਾਈ ਬਾਹਰ ਖੇਤ 'ਚ ਪਾ ਲਿਆ, ਬਹੁਤ ਵੱਡੀ ਕੋਠੀ ਪਾ ਲਈ ਖੇਤ 'ਚ, ਪਿੰਡ ਦੇ ਨਾ ਵਿੱਚ ਹੀ, ਬਾਹਰ ਬਾਹਰ ਨਾਲ ਹੀ ਲੱਗਦਾ ਸੀ ਖੇਤ। ਪਾਈ ਇਹੋ ਹੀ ਕੋਠੀ, ਹੁਣ ਉਹ ਕੋਠੀ 'ਚ ਰਹਿ ਰਹੇ ਤੇ। ਜਦੋਂ ਉੱਥੇ ਰਹਿਣ ਲੱਗੇ ਤਾਂ ਭਾਈ ਉਹ ਮਾਂ ਨੂੰ ਤੰਗ ਕਰਨ ਲੱਗ ਗਏ ਉਹ ਨੂੰਹ ਪੁੱਤ ਉਹਦੇ। ਕਿਉਂ ਪਹਿਲਾਂ ਤਾਂ ਪਿੰਡ 'ਚ ਤੇ ਆਲੇ ਦੁਆਲੇ ਘਰ ਤੇ, ਹੁਣ ਉਹ ਤਾਂ ਇਕੱਲੇ ਨੇ, ਅੰਦਰ ਕੋਈ ਪਤਾ ਨਹੀਂ, ਵੱਡੀਆਂ ਵੱਡੀਆਂ ਕੰਧਾਂ ਕੱਢੀਆਂ ਨੇ, ਅੰਦਰ ਪਤਾ ਨਹੀਂ ਕੀ ਕੁਛ ਹੋਈ ਜਾਵੇ। ਇੱਕ ਭਾਈ ਉਹ ਆਪਦੇ ਸਾਲੇ ਨੂੰ ਰੱਖਦਾ ਤੀ ਕੋਲੇ, ਉਹ ਸਾਲਾ ਵੀ ਬਦਮਾਸ਼ ਤੀ ਉਹਦਾ। ਕਿਉਂ ਜਿਹੜੇ ਤਕੜੇ ਘਰਾਂ ਜਾਂਦੇ ਜਵਾਕ ਹੁੰਦੇ ਨੇ, ਫਿਰ ਥੋੜ੍ਹੇ ਜਿਹੇ, ਸਾਰੇ ਨਹੀਂ ਹੁੰਦੇ ਲੇਕਿਨ ਥੋੜ੍ਹੇ ਬਹੁਤ ਬੰਦੇ ਇਹੋ ਜਿਹੇ ਆਪਾਂ ਦੇਖ ਦੇਖਦੇ ਹਾਂ ਵੀ ਜਿਨ੍ਹਾਂ ਦੇ ਬਹੁਤੀ ਮਾਇਆ ਹੁੰਦੀ ਹੈ ਨਾ, ਬੱਚੇ ਵਿਗੜੇ ਹੋਏ ਹੁੰਦੇ ਨੇ ਉਹਨਾਂ ਦੇ ਤਕਰੀਬਨ। ਤਾਂ ਉਹ ਭਾਈ ਵਿਗੜਿਆ ਹੋਇਆ ਬੰਦਾ, ਹੁਣ ਖਾਣ ਪੀਣ ਨੂੰ ਚੰਗਾ, ਮੁੰਡਾ ਵੀ ਦਾਰੂ 'ਤੇ ਲੱਗਿਆ ਹੋਇਆ, ਉਹ ਸਾਲਾ ਵੀ ਦਾਰੂ 'ਤੇ। ਹੁਣ ਇੱਥੇ ਉਹਨੂੰ ਫਰੀ ਦੀ ਦਾਰੂ ਮਿਲਦੀ ਤੀ ਭੈਣ ਦੇ ਘਰੇ, ਕਿ ਉਹ ਮੁੰਡਾ ਵੀ ਪਿਓ ਵਾਂਗੂ ਲੱਗ ਗਿਆ, ਸਵੇਰੇ ਉੱਠ ਕੇ ਦਾਰੂ ਏ ਪੀਣ ਲੱਗ ਗਿਆ। ਹੁਣ ਮਾਂ ਦਾ ਤਾਂ ਢਿੱਡ ਮੱਚਦਾ ਤੀ ਵੀ ਨਾ ਪੀ ਦਾਰੂ, ਨਾ ਪੀ ਦਾਰੂ। ਭਾਈ ਉਹਦੀ ਤੀਵੀਂ ਤੀ ਜਿਹੜੀ ਮੁੰਡੇ ਦੀ ਉਹ ਬਹੂ, ਉਹ ਬੁਰਾ ਮੰਨਿਆ ਕਰੇ ਵੀ ਮੇਰੇ ਘਰ ਵਾਲੇ ਨੂੰ ਇਹ ਕਿਉਂ ਕਹਿੰਦੀ ਹੈ। ਭਾਈ ਜਦੋਂ ਨਾ ਝੱਲਿਆ, ਉਹ ਲੜ ਪਈਆਂ, ਲੜਿਆ ਕਰਨ ਉਹਦੇ ਨਾਲ। ਹੁਣ ਜਦੋਂ ਖਾਂਦਾ ਪੀਂਦਾ ਚੰਗਾ ਭਲਾ ਬੰਦਾ, ਰੋਟੀ ਜਿਹੜਾ ਘਰੇ ਖਾਊ, ਮਾਂ ਹੋਵੇ ਪਿਓ ਹੋਵੇ, ਭਾਈ ਉਹ ਕਹਿ ਵੀ ਸਕਦਾ ਪੁੱਤ ਨੂੰ ਗਲਤ ਚੱਲਦੇ ਨੂੰ ਵੀ ਨਾ ਚੱਲ ਗਲਤ, ਠੀਕ ਚੱਲ ਭਾਈ। ਭਾਈ ਉਹਨਾਂ ਨੇ ਸੋਚਿਆ ਵੀ ਇਹ ਤਾਂ ਆਪਣੇ ਰਾਹ 'ਚ ਰੋੜ ਹੈਗੀ। ਤਾਂ ਇੱਕ ਦਿਨ ਉਹਨਾਂ ਨੇ ਕੀ ਕਰਿਆ, ਮੌਕਾ ਦੇਖਿਆ। ਮੌਕਾ ਦੇਖ ਕੇ ਭਾਈ ਉਹਨੂੰ ਅੱਗ ਲਾਤੀ ਉਹਨਾਂ ਨੇ ਤਾਂ। ਉਹ ਜਿਹੜੀ ਸਾਡੀ ਚਾਚੀ ਲੱਗਦੀ ਤੀ, ਉਹਨੂੰ ਅੱਗ ਲਾਤੀ ਉਹਦੀ ਨੂੰਹ ਨੇ ਅਤੇ ਨੂੰਹ ਦੇ ਭਾਈ ਨੇ। ਮੁੰਡੇ ਨੂੰ ਕਰਤਾ ਓਹਲੇ ਵੀ ਤੂੰ ਪਰਾਂ ਹੋ ਜਾ।
ਹੈਗੀ ਉਹਦੀ ਵੀ ਵਿੱਚੇ ਤੀ ਗੱਲਬਾਤ ਵੀ ਲਾ ਦਿਓ। ਅੱਗ ਲਾਈ ਭਾਈ, ਉਹ ਤੜਫੀ ਭੱਜੀ ਫਿਰੀ ਗਈ ਇੱਧਰ ਉੱਧਰ। ਤੁਹਾਨੂੰ ਦੱਸਿਆ ਵੀ ਉੱਥੇ ਤਾਂ ਕੋਈ ਹਾਕ ਮਾਰੇ ਨਹੀਂ ਸੁਣਦਾ। ਵੱਡੀ ਬਾਹਰਲੀ ਕੰਧ ਬਹੁਤ ਵੱਡੀਆਂ ਵੱਡੀਆਂ, ਬਹੁਤ ਵੱਡੀ ਕੋਠੀ, ਆਲੇ ਦੁਆਲੇ ਕੋਈ ਘਰ ਨਾ, ਥਾਂ ਹੋਣੇ ਉਹ ਕੋਈ ਦੋ ਵਿੱਘੇ ਜਿਹਦੇ 'ਚ ਕੋਠੀ ਵਗਲੀ ਹੋਈ ਆ। ਦੋ ਵਿੱਘਿਆਂ 'ਚ ਊਈਂ ਦੂਰ ਥਾਈਂ ਨਾ ਕੁਛ ਦਿਸੇ ਨਾ ਹਾਕ ਸੁਣੇ ਭਾਈ। ਚਲੋ ਜੀ, ਨਾ ਕੋਈ ਛਡਾਉਣ ਵਾਲਾ, ਨਾ ਉਹ ਬਾਹਰ ਕੱਢਣ ਜੋਗੇ ਜਾਣ ਜੋਗੀ। ਉਹ ਤਾਂ ਭਾਈ ਐਂ ਤੜਫ ਤੜਫ ਕੇ ਮੱਚ ਗਈ ਵਿਚਾਰੀ, ਮਰ ਗਈ। ਮਰੀ ਹੋਈ ਭਾਈ ਹੁਣ ਫੜ ਲਏ ਕੁੜੀਆਂ ਨੇ, ਉੱਤਾ ਚੱਕਿਆ ਉਹਦੀਆਂ ਨੇ ਵੀ ਤੁਸੀਂ ਪਤਾ ਤਾਂ ਉਹਦੀ ਲੱਗ ਗਿਆ ਵੀ ਮਾਰਤੀ ਇਹਨਾਂ ਨੇ, ਸਾਰੇ ਪਿੰਡ ਨੂੰ ਹੀ ਪਤਾ ਲੱਗ ਗਿਆ। ਚਲੋ ਉਹ ਨੂੰਹ ਵੀ ਫੜ ਲਈ, ਭਾਈ ਵੀ ਫੜ ਲਿਆ, ਮੁੰਡਾ ਵੀ ਫੜ ਲਿਆ। ਮੁੰਡਾ ਤਾਂ ਕਹਿੰਦਾ ਮੈਂ ਤਾਂ ਸਾਹਮਣੇ ਕੋਲੇ ਹੈ ਹੀ ਨਹੀਂ ਸੀ, ਕਹਿੰਦਾ ਤੁਸੀਂ ਦੇਖ ਲਓ, ਚਾਹੇ ਸਾਡੇ ਕੈਮਰੇ ਲੱਗੇ ਹੋਏ ਦੇਖ ਲਓ, ਵੀ ਮੈਥੋਂ ਤਾਂ ਪਿੱਛੋਂ ਹੋਇਆ, ਵੀ ਮੇਰਾ ਕੋਈ ਹੱਥ ਨਹੀਂ ਵਿੱਚ। ਉਹਨੂੰ ਤਾਂ ਭਾਈ ਪੈਸਾ ਟਕਾ ਦੇ ਕੇ ਉਹਨੇ ਤਾਂ ਨਾਂ ਕਢਾ ਲਿਆ ਮੁੰਡੇ ਨੇ ਆਪਦਾ ਵਿੱਚੋਂ। ਕਢਾਇਆ ਹੋਇਆ ਤਾਂ ਜਦੋਂ ਹੁਣ ਉਹਦੀ ਤੀਵੀਂ ਤੇ ਸਾਲਾ ਰਹਿ ਗਏ। ਐਂ ਭਾਈ ਕੁਛ ਟਾਈਮ ਉਹਨਾਂ ਨੇ ਜੇਲ੍ਹ 'ਚ ਰੱਖੇ, ਫੇਰ ਉਹਨੇ ਪੈਸਾ ਟਕਾ ਖਵਾ ਕੇ ਲੱਖਾਂ ਰੁਪਈਏ ਬਰਬਾਦ ਕਰੇ, ਨਾਲੇ ਨਾਲੇ ਉਹਨਾਂ ਨੂੰ ਬਾਹਰ ਕਢਾ ਲਿਆ, ਖਬਰ ਨਹੀਂ ਕਿਵੇਂ ਕਢਾ ਲਿਆ ਭਾਈ। ਫੇਰ ਉਹ ਮੁੰਡੇ ਨੇ ਹੋਰ ਆਪਦੀ ਸਾਲੀ ਨਾਲ ਵਿਆਹ ਕਰਾਇਆ, ਫੇਰ ਉਹ ਸਾਲੀ ਦੇ ਜਵਾਕ ਹੋਏ। ਹੁਣ ਉਹ ਸਾਲੀ ਦੇ ਜਵਾਕ ਨੇ ਉਹਦੇ, ਅਤੇ ਦੋਨੇ ਭੈਣਾਂ ਦੀ ਕਟਾ ਵੱਢੀ ਹੁਣ ਚੱਲਦੀ ਰਹਿੰਦੀ ਹੈ। ਅਤੇ ਉਹ ਭਾਈ ਜਿਹੜਾ ਜਿਹੜੀਆਂ ਭੈਣਾਂ ਸੀ, ਫਿਰ ਭੈਣਾਂ ਨੂੰ ਜਿੱਦ ਹੋ ਗਈ ਵੀ ਪਹਿਲਾਂ ਤਾਂ ਅਸੀਂ ਨਾਂ ਲਵਾ ਗਈਆਂ, ਹੁਣ ਜਿਹੜੀ ਜ਼ਮੀਨ ਸਾਡੀ ਮਾਂ ਦੇ ਨਾਂ ਹੈ, ਉਹਨਾਂ ਨੇ ਕੇਸ ਕਰਤਾ ਵੀ ਸਾਨੂੰ ਭੈਣਾਂ ਨੂੰ ਮਿਲਣੀ ਚਾਹੀਦੀ ਹੈ ਉਹ। ਤਾਂ ਭਾਈ ਬਹੁਤ ਸਾਲ ਉਹਨਾਂ ਦਾ ਕੇਸ ਚੱਲਿਆ ਤਾਂ ਉਹ ਭੈਣਾਂ ਨੂੰ ਜ਼ਮੀਨ ਮਿਲ ਗਈ। ਕਿਉਂ ਉਹ ਵੀ ਤਕੜੇ ਤੇ ਘਰਾਂ ਘਰੋਂ ਉਹਨਾਂ ਨੇ ਵੀ ਪੈਸੇ ਪੂਸੇ ਖਰਚੇ ਲਾ ਕੇ, ਬਾਕੀ ਉਦੋਂ ਅਕਾਲੀ ਪਾਰਟੀ ਵਾਲਿਆਂ ਦਾ ਜ਼ੋਰ ਜ਼ਿਆਦਾ ਸੀ। ਉਹ ਇੱਕ ਜਮਾਈ ਇਹਨਾਂ ਕੰਨੀ ਸੀਗਾ, ਕਾਫੀ ਅਕਾਲੀ ਪਾਰਟੀ ਦਾ ਮੋਢੀ ਜਿਹਾ ਸੀ ਬੰਦਾ। ਤਾਂ ਭਾਈ ਉਹਨਾਂ ਨੇ ਕਿਹਾ ਕਰ ਧਰ ਕੇ ਜਾਣੀ ਕਿ ਉਹ ਜਿਹੜੇ ਦਸ ਬਾਰਾਂ ਨਾ ਦਸ ਕਿੱਲੇ ਸੀ, ਪਤਾ ਨਹੀਂ ਅੱਠ ਸੀ, ਉਹ ਦੋਨਾਂ ਭੈਣਾਂ ਨੂੰ ਮਿਲ ਗਏ। ਹੁਣ ਉਹ ਉਹ ਵੇਚ ਗਈਆਂ ਆਪਦੀ ਜ਼ਮੀਨ। ਤਾਂ ਹੁਣ ਉਹ ਜਿਹੜਾ ਆਪ ਦਾਰੂ ਵਾਲਾ ਮੁੰਡਾ ਤੀ ਜਿਹਨੇ ਇਹ ਕਾਰਾ ਕਰਿਆ, ਉਹ ਵੀ ਮਰ ਗਿਆ। ਰੱਬ ਫਿਰ ਇਹੋ ਜਿਹਿਆਂ ਨੂੰ ਬਾਹਲੀ ਉਮਰ ਵੀ ਨਹੀਂ ਦਿੰਦਾ। ਇਹੀ ਜਿਹੀ ਭਾਈ ਦੁਨੀਆ ਲਾਲਚੀ ਹੈ। ਇਹ ਸੱਚੀ ਘਟਨਾ ਹੈ ਸਾਡੇ ਅੱਖੀਂ ਦੇਖਦਿਆਂ ਦੀ, ਸੁਣਦਿਆਂ ਦੀ, ਵੀ ਇਹੋ ਜਿਹੇ ਇਹੀ ਜਿਹੀ ਔਲਾਦ ਨਾ ਤਾਂ ਰੱਬ ਦੇਵੇ ਹੀ ਨਾ। ਫਿਰ ਇੱਕ ਦੁੱਖ ਹੁੰਦਾ ਵੀ ਸਾਡੇ ਹੈ ਨਹੀਂ ਜਿਨ੍ਹਾਂ ਨੇ ਆਹ ਚੰਦ ਚੜਾਉਣੇ ਨੇ। ਭਾਈ ਮੈਂ ਤਾਂ ਕਹਿੰਦੀ ਹਾਂ ਰੱਬਾ ਤੂੰ ਇਹੋ ਜਿਹਿਆਂ ਨੂੰ ਬਖਸ਼, ਦੇਈਓ ਹੀ ਨਾ ਕਿਸੇ ਨੂੰ। ਉਹ ਸਾਡੇ ਜਾਵਾਂਗੇ ਹੁਣ ਅਸੀਂ, ਅੱਜ ਵੀ ਗੱਲ ਉਹੀ ਚੱਲਦੀ ਹੈ ਉੱਥੇ ਵੀ ਇਹਨਾਂ ਨੇ ਐਂ ਕਰਤਾ, ਇਹਨਾਂ ਨੇ ਐਂ ਕਰਤਾ। ਉਹ ਗੱਲ ਨੂੰ ਪਿੰਡ ਭੁੱਲ ਹੀ ਨਹੀਂ ਰਿਹਾ। ਉਹ ਹੈਗੀ ਇਹੀ ਜਿਹੀ ਤੀ ਵਿਚਾਰੀ, ਜਿਵੇਂ ਜਿਹਨੂੰ ਕਹਿੰਦੇ ਨੇ ਉਹਦੇ ਤਾਂ ਮੂੰਹ 'ਚ ਬੋਲ ਨਹੀਂ ਸੀ।
ਤਾਂ ਇਹ ਭਾਈ ਅੱਜ ਮੈਂ ਤੁਹਾਨੂੰ ਇੱਕ ਇੰਨੀ ਕੁ ਸੁਣਾਈ ਹੈ, ਇਹ ਗੱਲਬਾਤ ਸੱਚੀ ਹੈ, ਇਹ ਬਿਲਕੁਲ ਸੱਚੀ ਘਟਨਾ ਹੈ। ਸੋ ਸਾਰਿਆਂ ਨੂੰ ਅਰਦਾਸ ਕਰਦੀ ਹਾਂ, ਬੇਨਤੀ ਕਰਦੀ ਹਾਂ ਵੀ ਆਪਦੇ ਊਂ ਤਾਂ ਮੈਂ ਦੇਖਿਆ ਆਪਦੀ ਉਮਰ ਦੇ ਵਿੱਚ ਵੀ ਜਿਹਦੀ ਔਲਾਦ ਸਹੀ ਹੈ ਉਹਨਾਂ ਦੇ ਮਾਂ-ਬਾਪ ਨਹੀਂ ਸਹੀ, ਜਿਹਦੇ ਮਾਂ-ਬਾਪ ਸਹੀ ਨੇ ਉੱਥੇ ਔਲਾਦ ਨਹੀਂ ਸਹੀ, ਘਰ ਘਰ ਇਹੀ ਕੰਮ ਚੱਲਦੇ ਨੇ। ਪਰ ਫੇਰ ਵੀ ਦੇਖੋ, ਸੱਸਾਂ ਨੇ ਵੀ ਉਸ ਘਰੇ ਰਹਿਣਾ, ਨੂੰਹਾਂ ਨੇ ਵੀ ਉਸ ਘਰੇ ਰਹਿਣਾ, ਦੋਹਾਂ ਧਿਰਾਂ ਨੂੰ ਬਹੁਤਾ ਨਹੀਂ ਤਾਂ ਥੋੜ੍ਹਾ ਬਹੁਤਾ ਤਾਂ ਜ਼ਰੂਰ ਪਿਆਰ ਨਾਲ ਰਹਿਣਾ ਚਾਹੀਦਾ। ਆਪਦਾ ਖੁਸ਼ੀ ਨਾਲ ਦੇਖੋ ਰਹਿਣਾ, ਦਿਨ ਤਾਂ ਨਿਕਲ ਹੀ ਜਾਣਾ, ਖੁਸ਼ੀ ਨਾਲ ਵੀ ਨਿਕਲ ਜਾਣਾ, ਰੋਂਦਿਆਂ ਪਿੱਟਦਿਆਂ ਦਾ ਲੜਦਿਆਂ ਦਾ ਵੀ ਨਿਕਲ ਜਾਣਾ, ਫਿਰ ਕਿਉਂ ਨਾ ਉਹਨੂੰ ਖੁਸ਼ੀ ਖੁਸ਼ੀ ਨਾਲ ਕੱਢਿਆ ਜਾਵੇ। ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਘਰਾਂ 'ਚ ਥਵਾਕ ਪਿਆਰ ਰੱਖਿਆ ਕਰੋ, ਸਾਰੇ ਇੱਕ ਬਰਾਬਰ ਹੁੰਦੇ ਨੇ, ਰਹਿਣਾ ਉਸੇ ਘਰ 'ਚ ਹੁੰਦਾ ਹੈ। ਸੋ ਲੇਖੇ ਲਾਇਓ ਜੀ।